ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਅਤੇ ਭਾਈ ਮਰਦਾਨਾ ਜੀ ਬਾਰੇ ਗੱਲ ਕਰਾਂਗੇ। ਮਰਦਾਨਾ ਦਾ ਸਵਾਲ ਅਤੇ ਸਾਲਸ ਰਾਏ ਜੌਹਰੀ। ਜਗਤ ਜਲੰਦੇ ਨੂੰ ਤਾਰਦੇ ਹੋਏ ਗੁਰੂ ਨਾਨਕ ਦੇਵ ਜੀ ਆਪਣੇ ਸੰਗੀ ਬਾਲੇ ਅਤੇ ਭਾਈ ਮਰਦਾਨੇ ਨਾਲ ਪਟਨਾ ਸ਼ਹਿਰ ਦੇ ਬਾਹਰ ਜਾ ਡੇਰਾ ਲਾਇਆ। ਮਰਦਾਨੇ ਨੇ ਬਾਬਾ ਜੀ ਅੱਗੇ ਸ਼ੰਕਾ ਪ੍ਰਗਟ ਕਰਦੇ ਹੋਏ ਪੁੱਛਿਆ, ਸਭ ਸੰਤ, ਸਭ ਗ੍ਰੰਥ ਮਨੁੱਖਤਾ ਜਨਮ ਨੂੰ ਅਨਮੋਲ ਰਤਨ ਕਹਿੰਦੇ ਹਨ, ਫਿਰ ਮਨੁੱਖ ਇਸ ਅਨਮੋਲ ਦਾਤ ਨੂੰ ਵਿਸ਼ੇ ਵਿਕਾਰਾਂ ਵਿੱਚ ਕਿਉਂ ਗੁਆ ਲੈਂਦਾ ਹੈ? ਨਾਮ ਜਪ ਕੇ ਸਫਲਾ ਕਿਉਂ ਨਹੀਂ ਕਰ ਲੈਂਦਾ? ਬਾਬਾ ਜੀ ਨੇ ਕਿਹਾ, ਭਾਈ ਮਰਦਾਨਾ, ਮਨੁੱਖ ਜਨਮ ਤਾਂ ਅਨਮੋਲ ਰਤਨ ਹੈ, ਪਰ ਕਦਰ ਨਹੀਂ, ਤੂੰ ਪ੍ਰੀਖਿਆ ਕਰ ਲੈ। ਗੁਰੂ ਜੀ ਨੇ ਇੱਕ ਕੀਮਤੀ ਲਾਲ ਹੀਰਾ ਭਾਈ ਮਰਦਾਨਾ ਨੂੰ ਦਿੰਦੇ ਹੋਏ ਕਿਹਾ, ਇਸ ਨੂੰ ਸ਼ਹਿਰ ਵਿੱਚ ਲੈ ਜਾ ਅਤੇ ਕੀਮਤ ਪਵਾ ਕੇ ਸਾਨੂੰ ਦੱਸੀਂ। ਗੁਰੂ ਹੁਕਮ ਮੰਨ ਭਾਈ ਮਰਦਾਨਾ ਜੀ ਸ਼ਹਿਰ ਵਿੱਚ ਆ ਗਏ ਅਤੇ ਉਸ ਲਾਲ ਹੀਰੇ ਨੂੰ ਵਿਖਾ ਮੁੱਲ ਪਵਾਉਣ ਲੱਗੇ। ਕਿਸੇ ਨੇ ਇਸ ਦਾ ਮੁੱਲ ਦੋ ਮੂਲੀਆਂ, ਕਿਸੇ ਨੇ ਇਸ ਦਾ ਮੁੱਲ ਦੋ ਮੂਲੀਆਂ, ਕਿਸੇ ਨੇ ਸੇਰ ਮਠਿਆਈ, ਕਿਸੇ ਨੇ 2 ਗਜ ਕੱਪੜਾ ਮੁੱਲ ਪਾਇਆ। ਫਿਰ ਭਾਈ ਮਰਦਾਨਾ ਜੌਹਰੀ ਬਾਜ਼ਾਰ ਗਿਆ ਤਾਂ ਕਿਸੇ ਨੇ 10 ਰੁਪਏ, ਕਿਸੇ ਨੇ 100, ਕਿਸੇ ਨੇ 200 ਰੁਪਏ ਕੀਮਤ ਦੱਸੀ। ਅੰਤ ਨੂੰ ਭਾਈ ਮਰਦਾਨਾ ਜੀ ਸਾਲਸ ਰਾਏ ਜੌਹਰੀ ਨੇ ਇਹ ਲਾਲ ਹੀਰਾ ਦੇਖ ਕੇ ਕਿਹਾ, ਭਾਈ, ਤੇਰਾ ਲਾਲ ਹੀਰਾ ਅਮੋਲ ਹੈ, ਕਰੋੜਾਂ ਰੁਪਇਆਂ ਦੀ ਕੀਮਤ ਹੈ, ਮੈਂ ਇਸ ਦੀ ਕੀਮਤ ਨਹੀਂ ਦੇ ਸਕਦਾ, ਤੁਸੀਂ 100 ਰੁਪਇਆ ਇਸ ਦੀ ਨਜ਼ਰ ਕਬੂਲ ਕਰੋ। ਭਾਈ ਮਰਦਾਨਾ ਜੀ 100 ਰੁਪਏ ਲੈ ਕੇ ਗੁਰੂ ਚਰਨਾਂ ਵਿੱਚ ਹਾਜ਼ਰ ਹੋ ਗਏ ਅਤੇ ਸਾਰੀ ਕਥਾ ਸੁਣਾਈ। ਗੁਰੂ ਜੀ ਨੇ ਕਿਹਾ, ਭਾਈ ਮਰਦਾਨਾ, ਹੁਣ ਤਾਂ ਤੇਰੀ ਤਸੱਲੀ ਹੋ ਗਈ ਹੋਵੇਗੀ। ਮਨੁੱਖਾ ਦੇਹ ਲਾਲ ਹੀਰੇ ਵਾਂਗੂੰ ਅਮੋਲਕ ਹੈ, ਪਰ ਕਦਰ ਕੋਈ ਸਾਲਸ ਰਾਏ ਜਿਹਾ ਜੌਹਰੀ ਹੀ ਪਾ ਸਕਦਾ ਹੈ। ਬਾਕੀ ਤੁੱਛ ਤੁੱਛ ਵਿਸ਼ੇ ਵਿਕਾਰਾਂ ਵਿੱਚ ਗੁਆ ਛੱਡਦੇ ਹਨ।
ਹੁਣ ਤੂੰ ਜਾ ਅਤੇ ਇਹ 100 ਰੁਪਇਆ ਸਾਲਸ ਰਾਏ ਨੂੰ ਵਾਪਸ ਦੇ ਆਓ। ਜਦੋਂ ਮਰਦਾਨਾ ਮੋੜਨ ਗਿਆ ਤਾਂ ਜੌਹਰੀ ਨੇ ਲੈਣ ਤੋਂ ਨਾਂਹ ਕਰ ਦਿੱਤੀ ਅਤੇ ਕਿਹਾ, ਇਹ ਮਾਇਆ ਲਾਲ ਹੀਰੇ ਦੇ ਨਜ਼ਰ ਕੀਤੀ ਸੀ, ਹੁਣ ਨਹੀਂ ਲੈ ਸਕਦਾ। ਮਰਦਾਨਾ ਜੀ ਨੇ ਕਿਹਾ, ਜੀ ਮੇਰਾ ਮਾਲਕ ਵੀ ਨਹੀਂ ਲੈਂਦਾ। ਮਰਦਾਨਾ ਜੀ ਬਿਨਾਂ ਰੁਪਏ ਮੋੜੇ ਗੁਰੂ ਜੀ ਕੋਲ ਆ ਗਏ ਤਾਂ ਗੁਰੂ ਜੀ ਨੇ ਕਿਹਾ, ਮੁੜ ਜਾ ਕੇ ਰੁਪਏ ਵਾਪਸ ਕਰਕੇ ਆਓ। ਰੁਪਏ ਨਾ ਬਾਬਾ ਜੀ ਰੱਖਣ ਅਤੇ ਨਾ ਸਾਲਸ ਰਾਏ। ਮਰਦਾਨਾ ਜੀ ਨੇ ਵਿੱਚੋਂ ਵਿੱਚ ਦੋ ਤਿੰਨ ਗੇੜੇ ਲਾਏ। ਅਖੀਰ ਸਾਲਸ ਰਾਏ ਨੇ ਸੋਚਿਆ, ਉਹ ਕੋਈ ਪੂਰਨ ਪੁਰਖ ਹੈ ਜਿਸ ਨੂੰ ਰੁਪਏ ਦਾ ਲਾਲਚ ਨਹੀਂ। ਸਾਲਸ ਰਾਏ ਨੇ 100 ਰੁਪਏ ਲੈ ਲਏ ਅਤੇ ਆਪਣੇ ਸੇਵਕ ਅੱਧਰੱਕੇ ਅਰੋੜੇ ਦੇ ਸਿਰ ਉੱਤੋਂ ਕੁਛ ਮਠਿਆਈ ਚੁਕਵਾ ਗੁਰੂ ਜੀ ਦੇ ਦਰਸ਼ਨ ਕਰਨ ਲਈ ਹਾਜ਼ਰ ਹੋ ਗਿਆ। ਗੁਰੂ ਜੀ ਨੇ ਕਿਹਾ, ਭਾਈ, ਇਹ ਤਾਂ ਭਾਈ ਮਰਦਾਨੇ ਦੇ ਪ੍ਰਸ਼ਨ ਦਾ ਉੱਤਰ ਪਰਪੱਕ ਕਰਕੇ ਦਿਖਾਇਆ ਹੈ। ਜਿਨ੍ਹਾਂ ਨੂੰ ਕਰਤਾਰ ਨੇ ਅਕਲ ਬਖਸ਼ੀ ਹੈ, ਉਹ ਇਸੇ ਤਰ੍ਹਾਂ ਮਨੁੱਖਤਾ ਦੇਹ ਦੀ ਕਦਰ ਕਰਦੇ ਹਨ। ਬਾਕੀ ਵਿਸ਼ੇ ਵਿਕਾਰਾਂ ਵਿੱਚ ਫਸ ਜਮ ਡੰਡ ਹਾਰਦੇ ਹਨ, ਪਛਤਾਉਂਦੇ ਹਨ। ਪਰਮੇਸ਼ਰ ਦੀ ਭਗਤੀ ਗਿਆਨ ਬਿਨਾਂ ਮਨੁੱਖ ਪਸ਼ੂ ਦੇ ਸਮਾਨ ਹੈ। ਗੁਰੂ ਸਾਹਿਬ ਨੂੰ ਸਾਲਸ ਰਾਏ ਬੇਨਤੀ ਕਰ ਆਪਣੀ ਧਰਮਸ਼ਾਲਾ ਵਿੱਚ ਲੈ ਆਇਆ ਅਤੇ ਬਹੁਤ ਸੇਵਾ ਚਾਕਰੀ ਕੀਤੀ। ਗੁਰੂ ਜੀ 3 ਮਹੀਨੇ ਸਾਲਸ ਰਾਏ ਦੀ ਧਰਮਸ਼ਾਲਾ ਵਿੱਚ ਰਹੇ ਅਤੇ ਸੰਗਤ ਨੂੰ ਨਿਹਾਲ ਕਰਦੇ ਰਹੇ। ਜਦੋਂ ਗੁਰੂ ਜੀ ਇੱਥੋਂ ਚੱਲਣ ਲੱਗੇ ਤਾਂ ਸੰਗਤ ਨੇ ਕਿਹਾ ਕਿ ਤੁਸੀਂ ਤਾਂ ਜਾ ਰਹੇ ਹੋ, ਹੁਣ ਅਸੀਂ ਕਿਸ ਦੀ ਸੰਗਤ ਕਰਾਂਗੇ, ਕਿਸੇ ਦੀ ਬਾਂਹ ਫੜਾ ਜਾਓ। ਤਾਂ ਬਾਬਾ ਜੀ ਨੇ ਸਾਲਸ ਰਾਏ ਦੇ ਸੇਵਾਦਾਰ ਅੱਧਰੱਕੇ ਨੂੰ ਮੰਜੀ ਬਖਸ਼ੀ। ਇਸ ਤੋਂ ਬਾਅਦ ਸਾਲਸ ਰਾਏ ਨੇ ਆਪਣੀ ਅਮੀਰੀ ਨੂੰ ਨਾ ਚਿਤਾਰਦੇ ਹੋਏ ਆਪਣੇ ਸੇਵਕ ਅੱਧਰੱਕੇ ਨੂੰ ਸਭ ਤੋਂ ਪਹਿਲਾਂ ਭੇਟਾ ਧਰ ਮੱਥਾ ਟੇਕਿਆ। ਬਾਬਾ ਜੀ ਜਦ ਤੁਰਨ ਲੱਗੇ ਤਾਂ ਸਾਲਸ ਰਾਏ ਨੇ ਹੱਥ ਜੋੜ ਅਰਜ਼ ਕੀਤੀ, ਆਪ ਜੀ ਦੇ ਫਿਰ ਵੀ ਦਰਸ਼ਨ ਹੋਣਗੇ? ਤਾਂ ਬਾਬਾ ਜੀ ਨੇ ਕਿਹਾ, ਗੁਰਮੁਖਾਂ ਨੂੰ ਸਦਾ ਹੀ ਦਰਸ਼ਨ ਹਨ। ਨੇ ਨੂੰ ਵਰ ਬਖਸ਼ਦਿਆਂ ਕਿਹਾ, ਇੱਥੇ ਵੀ ਸਤਿ ਪੁਰਖ ਗੁਰੂ ਗੋਬਿੰਦ ਸਿੰਘ ਜੀ ਪ੍ਰਗਟ ਹੋਣਗੇ। ਇਸੇ ਸਾਲਸ ਰਾਏ ਦੀ ਸੰਤਾਨ ਵਿੱਚੋਂ ਫਤਿਹ ਚੰਦ ਮੈਣੀ ਖੱਤਰੀ ਦਸਵੇਂ ਪਾਤਸ਼ਾਹ ਦੇ ਪਰਮ ਭਗਤ ਸੀ, ਜਿਸ ਦੇ ਘਰ ਵਿੱਚ ਦਸਵੇਂ ਗੁਰੂ ਹਮੇਸ਼ਾ ਜਾ ਕੇ ਖੇਲਦੇ ਰਹਿੰਦੇ ਸਨ।
ਸਾਨੂੰ ਇਸ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਵਿਸ਼ੇ ਵਿਕਾਰਾਂ ਵਿੱਚ ਨਾ ਫਸਦੇ ਹੋਏ ਨਾਮ ਜਪ ਕੇ ਅਮੋਲਕ ਮਨੁੱਖਤਾ ਜਨਮ ਸਫਲਾ ਕਰਨਾ ਚਾਹੀਦਾ ਹੈ ਅਤੇ ਆਪਣੇ ਝੂਠੇ ਹੰਕਾਰ ਨੂੰ ਤਿਆਗ ਕੇ ਗੁਰਮੁਖਾਂ ਦੀ ਸੰਗਤ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।